ਇੱਥੇ ਮੈਂ ਵੰਸ਼ ਦੇ ਕੱਟੇ ਨਹੁੰ, ਕਿਉਂਕਿ ਵੰਸ਼ ਦੇ ਨਹੁੰ ਅੱਜ ਬਹੁਤ ਵੱਡੇ ਹੋਏ ਸੀ। ਤੇ ਇੱਧਰ ਨਾ ਨੇਲ ਕਟਰ ਪਤਾ ਨਹੀਂ ਕਿੱਥੇ ਰੱਖਿਆ ਗਿਆ ਸੀ, ਮਿਲਣ ਨਹੀਂ ਦਿਆ। ਫਿਰ ਨੇਲ ਕਟਰ ਮਿਲਿਆ ਤੇ ਵੰਸ਼ 4-5 ਦਿਨ ਤੋਂ ਕਹਿੰਦਾ ਸੀ, "ਮੰਮੀ, ਮੇਰੇ ਨਹੁੰ ਕੱਟ ਦਿਓ।" ਤੇ ਹਮੇਸ਼ਾ ਵੰਸ਼ ਦੇ ਨਹੁੰ ਮੈਂ ਹੀ ਕੱਟਦੀ ਹਾਂ, ਹੱਥਾਂ ਦੇ ਵੀ, ਪੈਰਾਂ ਦੇ ਵੀ, ਤੇ ਨਵਦੀਪ ਦੇ ਵੀ ਹਜੇ ਤੱਕ ਮੈਂ ਹੀ ਨਹੁੰ ਕੱਟਦੀ ਹਾਂ। ਤੇ ਪਹਿਲਾਂ ਉਹਨਾਂ ਦੇ ਪਾਪਾ ਦੇ ਵੀ ਮੈਂ ਹੀ ਕੱਟਦੀ ਹੁੰਦੀ ਸੀ। ਤੇ ਮੈਨੂੰ ਨਹੁੰ ਕੱਟਣ ਦਾ ਹੁਣ ਇੰਨਾ ਕੁ ਤਜਰਬਾ ਹੋ ਗਿਆ ਵਾ ਨਾ, ਤੇ ਫਿਰ ਵੀ ਉਹਦੇ ਬਾਵਜੂਦ ਵੀ ਵੰਸ਼ ਜਿਹੜਾ ਵਾ ਨਾ, ਜਦੋਂ ਮੇਰੇ ਕੋਲ ਨਹੁੰ ਕਟਵਾਉਂਦਾ ਰਹਿੰਦਾ ਨਾ, ਤੇ ਹਮੇਸ਼ਾ ਆਪਣਾ ਹੱਥ ਨਾ ਪਛਾਂਹ ਨੂੰ ਖਿੱਚਦਾ ਵਾ, ਹਮੇਸ਼ਾ ਉਹਦੀ ਆਦਤ ਵਾ। ਤੇ ਮੈਂ ਬਥੇਰਾ ਕਹਿੰਦੀ ਕਿ ਮੈਂ ਪੀੜ ਨਹੀਂ ਕਰੂੰਗੀ, ਮੈਂ ਕੁਛ ਨਹੀਂ ਕਰੂੰਗੀ, ਬਸ ਤੂੰ ਖਿੱਚ ਨਾ। ਖਿੱਚਣ ਨਾਲ ਕਦੀ ਕਦੀ ਗਲਤੀ ਨਾਲ ਲੱਗ ਵੀ ਜਾਂਦਾ ਵਾ। ਜਦੋਂ ਕਿ ਨਹੁੰ ਕੱਟਦੇ ਸਮੇਂ ਮੈਂ ਹਮੇਸ਼ਾ ਚਸ਼ਮਾ ਲਗਾਉਂਦੀ ਹਾਂ ਤੇ ਚਸ਼ਮਾ ਲਗਾ ਕੇ ਹੀ ਮੈਂ ਨਹੁੰ ਜਿਹੜੇ ਕੱਟਦੀ ਹਾਂ। ਪਰ ਫਿਰ ਵੀ ਉਹ ਬਾਰ-ਬਾਰ ਆਪਣਾ ਹੱਥ ਪਿੱਛੇ ਨੂੰ ਲੈ ਜਾਂਦਾ ਸੀ, ਕਿਉਂਕਿ ਉਹ ਕਹਿੰਦਾ ਕਿ ਤੁਸੀਂ ਮੰਮੀ ਸਹੀ ਤਰ੍ਹਾਂ ਨਹੀਂ ਕੱਟਣ ਦੇ, ਤੁਸੀਂ ਮਤਲਬ ਕਿ ਨਾ ਮੈਨੂੰ ਪੀੜ ਕਰਨ ਦੇ ਆ, ਤੇ ਗੁੱਸੇ ਵੀ ਹੋਣ ਦਿਆ ਸੀ। ਪਰ ਮੈਂ ਉਹਨੂੰ ਕਿਹਾ ਕਿ ਤੂੰ ਆਪਣਾ ਹੱਥ ਇਸ ਤਰ੍ਹਾਂ ਨਹੀਂ, ਇੱਦਾਂ ਕਰ, ਇੱਦਾਂ ਹੱਥ ਕਰੇਂਗਾ ਤੇ ਫਿਰ ਪੀੜ ਹੋਣੀ ਹੀ ਹੋਣੀ ਆ। ਪਹਿਲਾਂ ਤੇ ਮੈਂ ਜਦੋਂ ਨਹੁੰ ਕੱਟਦੀ ਹੁੰਦੀ ਸੀ, ਮੈਂ ਸਵੇਰੇ ਸਵੇਰੇ ਜਦੋਂ ਸਕੂਲ ਜਾਣ ਲੱਗਦੇ ਸੀ, ਉਦੋਂ ਹੀ ਨਹੁੰ ਕੱਟ ਦਿੰਦੀ ਸੀ। ਪਰ ਅੱਜ ਐਤਵਾਰ ਮੈਂ ਸਿਰ ਨਵਾਇਆ ਤੇ ਅੱਜ ਨਹੁੰ ਜਿਹੜੇ ਹੁਣ ਮੈਂ ਸ਼ਾਮਾਂ ਨੂੰ ਕੱਟਣ ਡਈ ਆ। ਇਹ ਅਸੀਂ ਸਿਆਲ ਦੇ ਵਿੱਚ ਤੇ ਉਦੋਂ ਹੀ ਨਹੁੰ ਕੱਟ ਦਈਦੇ ਸੀ ਜਦੋਂ ਵੰਸ਼ ਜਿਹੜਾ ਵਾ ਨਾ ਬਾਹਰ ਧੁੱਪੇ। ਹੁਣ ਵੰਸ਼ ਦੇ ਸਿਰ ਨੂੰ ਤੇਲ ਲੱਗਣ ਲੱਗੇ, ਲੱਗੇ ਲਾਉਣ ਲੱਗੇ, ਲੱਗੇ ਲੱਗੇ ਲਾਉਣ। ਕੀ ਕੀ ਬੋਲੀ ਜਾਂਦਾ ਹੈ, ਹੈਨਾ? ਗਰਮੀ ਨੇ ਲੱਗਦਾ ਮੱਤ ਮਾਰੀ ਪਈ ਹੈ। ਉਹ ਬੇਟਾ, ਕਦੀ ਕਦੀ ਕੋਈ ਕੀੜਾ ਕੂੜਾ ਲੜ ਜਾਂਦਾ ਇੱਧਰ
ਆਹ ਵਾ। ਇੱਕ ਆਹ ਵਾ, ਆਹ ਵਾ, ਆਹ ਵਾ।
ਹਾਂ, ਇਹ ਕੋਈ ਚੀਜ਼ ਵਾ ਲੜਦੀ ਬੇਟਾ ਬਾਰ-ਬਾਰ। ਸਹੀ ਗੱਲ ਹੈ। ਤੇ ਖੋਲੋ ਆਪਣਾ ਵਾਲ, ਖੋਲੋ, ਲਵਾਓ, ਲਵਾਓ, ਤੇਲ ਲਵਾਓ, ਫਿਰ ਚਾਹ ਬਣਾਈਏ।
ਚਾਹ ਮੇਰੀ ਵੀ ਬਣਾ ਦਿਓ।
ਤੂੰ ਤੇ ਪਹਿਲਾਂ ਹੀ, ਮੇਰੀ ਵੀ ਬਣਾ ਦਿਓ ਨਾਲ। ਚਾਹ ਇਹਨੂੰ ਹੁਣ ਉੱਥੇ ਰੱਖ ਦੇ ਬੇਟਾ, ਇਦਾਂ ਨਹੀਂ, ਉੱਥੇ ਟੰਗ, ਜਿੱਥੇ ਇਹਦੀ ਜਗ੍ਹਾ ਉੱਥੇ ਇਹਨੂੰ ਟੰਗ ਦੇ। ਭਾਂਡੇ ਭੁੰਡੇ ਧੋ ਕੇ ਆਪਾਂ ਆ ਗਏ ਆ ਅੰਦਰ ਰਸੋਈ ਚੋਂ। ਤੇ ਹੁਣ ਆਪਾਂ ਇਹਦਾ ਪਹਿਲਾਂ ਸਿਰ ਨੂੰ ਤੇਲ ਲਾ ਕੇ, ਤੇ ਫੋਨ ਬੇਟਾ ਚਾਰਜ ਲਾ ਕੇ ਗਿਆ ਸੀ ਤੇ ਸੁੱਚ ਬੰਦ ਸੀ, ਸੁੱਚ ਮੈਂ ਆ ਕੇ ਚਾਲੂ ਕੀਤਾ। ਤੇ ਹੁਣ ਇਹਨੇ ਆਪਣਾ ਨਹੀਂ, ਨਹੀਂ, ਸਹੀ, ਸਹੀ, ਮੈਂ ਨਹੀਂ, ਨਹੀਂ, ਇੰਨੀ ਗੱਲ ਝੂਠ ਨਹੀਂ ਬੋਲਣਾ, ਇੰਨੀ ਕੁ ਜਿਹੀ ਗੱਲ ਵਾਸਤੇ ਮੈਂ ਝੂਠ ਬੋਲੂੰਗੀ, ਦੱਸ।
ਸਿਆਣੇ, ਬਹੁਤ ਸਿਆਣੇ। ਹੁਣ ਮੈਂ ਬੋਲਾਂ, ਹੁਣ ਮੈਂ ਬੋਲਾਂ। ਜੇ ਬੈਠਾ ਸੀ ਨਾ ਤੇ 18% ਫੋਨ ਹੋ ਗਿਆ, ਤੇ ਜਦੋਂ ਮੈਂ ਗਿਆ ਨਾ ਉਦੋਂ ਨਾ 25% ਸੀ।
ਸੋ ਸੁੱਚ ਬੰਦ ਹੀ ਬਾਬੂ, ਬੰਦ ਹੀ ਬੱਚੇ।
ਤੇ ਨਹੀਂ, ਮਤਲਬ ਕਿ ਏਦਾਂ ਹੀ ਵਿੱਚ ਅਰਥਿੰਗ ਆ ਗਈ ਹੈ।
ਨਹੀਂ, ਨਹੀਂ, ਉਹ ਬੰਦ ਹੀ, ਅਰਥਿੰਗ ਉਰਥਿੰਗ ਕੁਛ ਨਹੀਂ ਆ ਗਈ।
ਜਾ ਮੰਮੀ ਆਪਣਾ ਪੁਆਇੰਟ ਪ੍ਰੂਫ ਕਰਨ ਨੂੰ ਕਿੰਨਾ।
ਠੀਕ, ਐਪਲ ਖਤਮ ਹੋ ਗਏ?
ਨਾ।
ਲਿਆਉਣ ਵਾਲੇ ਆ।
ਆਹੋ, ਲਿਆਉਣ ਵਾਲੇ।
ਚੱਲ, ਇੱਕ ਹੀ ਹੋਣਾ ਵਾ। ਆ ਲਿਆ ਸੱਚ, ਆਹ ਵਿਖਾਈਂ, ਆ ਦੇ, ਆ ਚੀਜ਼ ਇੱਕ ਵਿਖਾਈਂ। ਨਾਖਾਂ, ਨਾਖਾਂ, ਮੈਂ ਕਹਿੰਦੀ ਹੁੰਦੀ ਨਾਖ। ਆ ਜੇ ਸਾਡੇ ਬਚਪਨ ਦੀਆਂ ਨਾਖਾਂ। ਵੰਸ਼, ਉਡਾ ਨਾ, ਉਹਨੂੰ ਉੱਥੇ ਰੱਖ ਦੇ।
ਅਰੇ ਕੁਛ ਨਹੀਂ ਹੋਣਾ।
ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਅੱਜ ਦਾ ਆਪਾਂ ਜਿਹੜੀ ਵੀਡੀਓ ਤੇ ਬਹੁਤ ਥੋੜ੍ਹੀ ਜਿਹੀ ਵੀਡੀਓ ਬਣਾਈ ਤੇ ਹੁਣ ਇੱਕ ਥੋੜ੍ਹਾ ਜਿਹਾ ਛੋਟਾ ਜਿਹਾ ਆਪਾਂ ਕਲਿੱਪ ਬਣਾਵਾਂਗੇ। ਤੇ ਮੈਂ ਇਹਨੂੰ ਜੋ ਬੋਲਦੀ ਆ ਤੇ ਤੁਸੀਂ ਕੀ ਬੋਲਦੇ ਆ ਦੱਸਿਓ। ਤੇ ਮੈਨੂੰ ਤੇ ਮੇਰੇ ਬਚਪਨ ਦੀ ਯਾਦ ਆ ਜਾਂਦੀ ਇਹਨੂੰ ਵੇਖ ਕੇ। ਵੈਸੇ ਤਾਂ ਇਹਦਾ ਸਾਈਜ਼ ਬਹੁਤ ਵੱਡਾ, ਉਦੋਂ ਇੰਨਾ ਸਾਈਜ਼ ਨਹੀਂ ਸੀ। ਤੇ ਆ ਮੈਂ ਨਾ ਪਰਸੋਂ ਬਾਜ਼ਾਰ ਗਈ ਸੀ ਤੇ ਮੈਂ ਸੋਚਿਆ ਚੱਲ ਕੁਛ ਖਰੀਦਦੇ ਆ। ਤੇ ਉਸ ਤੋਂ ਬਾਅਦ ਨਾ ਉਧਰ ਇਹਨੇ ਕੋਈ ਤਾਰ ਫੜੀ, ਮੈਂ ਤਾਂ ਇਦਾਂ ਕੀਤਾ। ਤੇ ਉਸ ਤੋਂ ਬਾਅਦ ਆ ਮੈਂ ਉੱਥੋਂ ਖਰੀਦ ਕੇ ਲਿਆਈ ਆ ਚੀਜ਼, ਹੈਨਾ। ਤੇ ਅੱਜ ਕੱਲ੍ਹ ਬੱਚੇ ਨੂੰ ਕੀ ਬੋਲਦੇ? ਪੀਅਰ?
ਆਹ, ਨਾਸਪਤੀ।
ਅਨਾਸਪਤੀ ਤੇ ਇਦਾਂ ਹਿੰਦੀ ਚ ਬੋਲਦੇ ਆ। ਪੇਅਰ ਬੋਲਦੇ ਨਾ। ਤੇ ਅਸੀਂ ਇਹਨੂੰ ਬਚਪਨ ਚ ਬੋਲਦੇ ਸੀ ਨਾਖਾਂ, ਹੈਨਾ। ਤੇ ਮੈਨੂੰ ਵੇਖ ਗਈ ਤੇ ਮੈਂ ਆਪਣੇ ਬਚਪਨ ਦੀ ਗੱਲ ਦੱਸਦੀ ਵੀ ਉਦਾਂ ਵੀ ਵੈਸੇ ਵੀ ਪੰਜਾਬ 'ਚ ਇਹਦਾ ਰੇਟ ਘੱਟ ਹੀ ਰਹਿੰਦਾ ਵਾ। ਅਸੀਂ ਉਦੋਂ ਇਦਾਂ ਹੀ ਸਬਜ਼ੀ ਦੁਕਾਨ ਤੇ ਜਾਈਦਾ ਸੀ ਤੇ ਸਬਜ਼ੀ ਵਾਲੇ ਨੂੰ ਅਸੀਂ ਬੋਲਣਾ ਵੀ ਸਾਨੂੰ ਝੁੰਗਾ ਦਿਓ, ਤੇ ਉਹਨੇ ਸਾਡੇ ਹੱਥ 'ਚ ਇੱਕ ਨਾਖ ਫੜਾ ਦੇਣੀ, ਹੈਨਾ। ਤੇ ਹੁਣ ਇਹਦਾ ਰੇਟ ਪਤਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਇਹਦਾ ਰੇਟ ਵਾ ਇਹ 140 ਰੁਪਏ ਕਿਲੋ। ਆਹ 140 ਰੁਪਏ ਕਿਲੋ।
140? ਟੇਸਟ ਕੋਈ ਹੁੰਦਾ ਨਹੀਂ ਇਹਦਾ।
70 ਰੁਪਏ ਦੀ ਅੱਧਾ ਕਿਲੋ ਆਈਆਂ, ਅੱਧਾ ਕਿਲੋ 'ਚ ਦੋ ਹੀ ਚੜ੍ਹੀਆਂ। ਕਹਿੰਦਾ ਟੇਸਟ ਨਾ ਇਹਦਾ ਕੋਈ ਟੇਸਟ ਨਹੀਂ ਹੁੰਦਾ। ਮੈਂ ਕਿਹਾ, "ਬੇਟਾ, ਇਹਦਾ ਤੈਨੂੰ ਟੇਸਟ ਨਹੀਂ ਪਤਾ ਲੱਗਣਾ, ਇਹ ਸਾਨੂੰ ਪਤਾ ਵਾ। ਖਾਣ ਨਾਲ ਚ ਮੂੰਹ 'ਚ ਪਾਣੀ ਪਾਣੀ ਆਉਂਦਾ, ਹਲਕੇ ਦਾਣੇ ਦਾਣੇ ਜਿਹੇ ਆਉਂਦੇ ਆ, ਟੇਸਟ ਨਹੀਂ ਹੁੰਦਾ ਵਾ। ਥੋੜ੍ਹਾ ਜਿਹਾ ਇਹਦੇ ਛਿਲਕਾ ਥੋੜ੍ਹਾ ਕੌੜਾ ਲੱਗਦਾ ਵਾ, ਵਿੱਚੋਂ ਥੋੜ੍ਹੀ ਮਿੱਠੀ ਲੱਗਦੀ ਆ, ਪਰ ਜੋ ਵੀ ਆ ਹੈਗਾ ਤੇ ਫਰੂਟ ਆ, ਸਾਡੇ ਬਚਪਨ ਦਾ ਫਰੂਟ ਆ ਭਈ ਸਾਨੂੰ ਤੇ ਲੱਗਦਾ ਵਧੀਆ। ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਜਾਮਨੂੰ ਵੀ ਵਧੀਆ ਨਹੀਂ ਲੱਗਦੀ। ਬਚਪਨ ਦਾ ਕਹਿੰਦੇ ਇਦਾਂ ਖੁਦ ਨਹੀਂ ਬਣਾਏ ਗੱਲ ਹੁੰਦੀ। ਹੁਣ ਇਹਨਾਂ ਨੂੰ ਕੋਈ ਖਾਂਦਾ ਹੀ ਨਹੀਂ ਆ। ਅੱਜ ਕੱਲ੍ਹ ਲੋਕੀ ਵੱਡੀਆਂ ਵੱਡੀਆਂ ਚੀਜ਼ਾਂ ਨੂੰ ਹੱਥ ਪਾਉਂਦੇ ਤੇ ਸਾਡੇ ਬਚਪਨ 'ਚ ਆ ਸਾਨੂੰ ਲੱਗਦਾ ਕਿ ਸਸਤੀ ਜਿਹੀ ਚੀਜ਼ ਵਾ। ਤੈਨੂੰ ਦੱਸਿਆ ਨਾ, ਸਬਜ਼ੀ ਲੈਣ ਜਾਂਦੇ ਸੀ ਤੇ ਸਾਨੂੰ ਉਹ ਦੁਕਾਨ ਵਾਲਾ ਦੇ ਦਿੰਦਾ ਸੀ ਫ੍ਰੀ 'ਚ।
ਹਾਂ, ਹਾਂ, ਹਾਂ।
ਹੈਨਾ? ਤੇ ਇਹ ਕਹਿੰਦਾ ਕਿ ਇਹਦਾ ਤਾਂ ਕੋਈ ਟੇਸਟ ਨਹੀਂ ਆ। ਮੈਂ ਕਿਹਾ ਮੈਨੂੰ ਇਹਦਾ ਟੇਸਟ ਲੱਗਣ ਡਿਆ ਵਾ ਕਿਉਂਕਿ 140 ਰੁਪਏ ਕਿਲੋ ਤੇ ਇਹਦਾ ਟੇਸਟ ਵੈਸੇ ਹੀ ਮੈਨੂੰ ਮਿੱਠਾ ਮਿੱਠਾ ਆਈ ਜਾਂਦਾ ਵਾ, ਕਿਉਂਕਿ ਮੇਰੇ ਪੈਸੇ ਲੱਗੇ ਆ। ਤੇ ਮੈਂ ਅੱਧਾ ਕਿਲੋ ਲੈ ਲਿਆ। ਮੈਂ ਸੋਚਿਆ ਕਿ ਚੱਲ ਨਵੀਆਂ ਤੇ ਕਰੀਏ ਕਮ ਸੇ ਕਮ, ਹੈਨਾ? ਮੌਸਮ ਦਾ ਫਲ ਆ ਤੇ ਉਹਨੂੰ ਨਵਾਂ ਤੇ ਕਰਨਾ ਚਾਹੀਦਾ ਵਾ ਨਾ। ਐਤਕੀਂ ਅਸੀਂ ਜਾਮਨੂੰ ਨਵੇਂ ਨਹੀਂ ਕੀਤੇ। ਪਤਾ ਕਿਉਂ? ਜਾਮਨੂੰ ਬੱਚੇ ਖਾਂਦੇ ਨਹੀਂ ਤੇ ਫਿਰ ਉਦੋਂ ਕੁ ਮੀਂਹ ਪੈਣ ਪਏ ਤੇ ਜਾਮਨੂੰ ਨਹੀਂ ਖਾਂਦਾ। ਝੂਠ ਨਾ ਬੋਲੀਂ ਹੁਣ ਇੱਥੇ।
ਮੈਂ ਤੇ ਬੇਰ
ਹੈਨਾ, ਇਹਨਾਂ ਨੂੰ ਪਤਾ ਹੀ ਨਹੀਂ ਜਾਮਨੂੰ ਖਾ ਕੇ ਕਿੱਦਾਂ ਗਿਟਕ ਦੀ ਗਿਟਕ ਬਾਹਰ ਸੁੱਟਣੀ। ਜਾਮਨੂੰ ਵੈਸੇ ਖਾਣੇ ਚ ਆ।
ਇੱਕ ਵਾਰੀ, ਕੌੜੇ ਕੌੜੇ ਲੱਗਦੇ
ਵੇਖਿਆ, ਕਹਿੰਦਾ ਕੌੜੇ ਕੌੜੇ ਲੱਗਦੇ। ਇਹ ਅਸਲ ਦੇ ਵਿੱਚ ਪਤਾ ਕੀ ਹੁੰਦਾ, ਜਾਮਨੂੰ ਸਾਲ 'ਚ ਇੱਕ ਵਾਰੀ ਜ਼ਰੂਰ ਖਾਣਾ ਚਾਹੀਦਾ। ਜਿਹੜਾ ਅਸੀਂ ਖਾਂਦੇ ਆ, ਜੋ ਵੀ ਕਦੀ ਕੋਈ ਵਾਲ ਵੂਲ ਸਾਡੇ ਅੰਦਰ ਚਲ ਜਾਂਦਾ ਨਾ, ਤੇ ਉਹ ਸਾਰਾ ਗਲ ਕੇ ਨਿਕਲ ਜਾਂਦਾ ਜਾਮਨੂੰ ਜ਼ਰੂਰ।
ਵਾਲ?
ਵਾਲ ਜੇ, ਹਾਂ, ਜੇ ਸਾਡੀ ਰੋਟੀ ਰੂਟੀ ਕਿਤੇ ਵੀ ਭੁੱਲ ਚੁੱਕ ਨਾਲ ਸਾਡੇ ਅੰਦਰ ਵਾਲ ਚਲੇ ਗਿਆ ਵਾ, ਉਹ ਸਾਰੇ ਨੂੰ ਜਾਮਨੂੰ ਜਿਹੜਾ ਗਾਲ ਦਿੰਦਾ, ਖਾਣਾ ਚਾਹੀਦਾ ਇੱਕ ਵਾਰੀ। ਜਦੋਂ ਆਉਂਦਾ ਨਾ ਉਹਦਾ ਸੀਜ਼ਨ, ਇੱਕ ਦੋ ਵਾਰੀ, ਤਿੰਨ ਵਾਰੀ, ਜਿੰਨੇ ਵਾਰ ਵੀ ਮਿਲਣ। ਹੁਣ ਤੇ ਉਹਨਾਂ ਦਾ ਵੀ ਬੜਾ ਦਾਮ ਆ, ਉਹ ਵੀ ਜਦੋਂ ਨਵੇਂ ਨਵੇਂ ਆਉਂਦੇ ਆ ਨਾ, ਉਹ ਵੀ 200 ਰੁਪਏ ਕਿਲੋ, 50 ਰੁਪਏ ਪਾਈਆ ਹੁੰਦੇ ਆ।
ਤੇ ਜ਼ਿਆਦਾ ਦਿਨ ਆਉਂਦੇ ਨਹੀਂ, ਆਉਂਦੇ ਵੀ 10-15 ਦਿਨ ਮਸਾਂ ਹੀ ਮੁਸ਼ਕਲ ਨਾਲ ਹੀ ਆ। ਤੋ ਇਹਨੂੰ ਮੈਂ ਤੇ ਨਾਖ ਹੀ ਕਹੂੰਗੀ, ਨਾਖਾਂ। ਤੇ ਤੁਸੀਂ ਕੀ ਕਹਿੰਦੇ, ਤੁਹਾਡੇ ਏਰੀਏ 'ਚ ਕੀ ਕਹਿੰਦੇ ਆ, ਕਮੈਂਟ ਕਰਕੇ ਜ਼ਰੂਰ ਦੱਸੋ। ਜਾਂ ਇਹਨੇ ਕਿੰਨੇ ਕਿੰਨੇ ਖਾਧੀਆਂ ਆਪਣੇ ਬਚਪਨ 'ਚ।
ਮੰਮੀ, ਆਪਣੀ
ਇਹ ਸਸਤਾ ਜਿਹਾ ਸਾਡਾ ਬਚਪਨ ਦਾ ਮਹਿੰਗਾ ਫਲ। ਬਚਪਨ ਦੀਆਂ ਗੱਲਾਂ ਛੱਡ, ਚੱਲ ਆ ਇੱਧਰ ਤੇਲ ਲਾਈਏ ਸਿਰ ਨੂੰ।
ਉਹ ਸਭ ਛੱਡੋ, ਸਭ ਤੋਂ ਪਹਿਲਾਂ ਤੁਸੀਂ ਇਹ ਵੇਖੋ, ਠੀਕ ਆ? ਇਹ ਜਿਹੜੇ ਮੇਰੇ ਪੋਕੇਮੋਨ ਦੇ ਕਾਰਡਸ ਆ।
ਇਹਦੇ ਵਾਲਾਂ ਨੂੰ ਅੱਧਾ ਡੱਬਾ ਤੇਲ ਲੱਗਣਾ।
ਆ ਵੇਖੋ।
ਵੰਸ਼, ਤੇਰੇ ਵਾਲ ਬਹੁਤ ਸਿਲਕੀ ਆ ਨਾ।
ਸਿਲਕੀ ਨਹੀਂ, ਸਿਲਕੀ।
ਸਿਲਕੀ। ਮੈਂ ਸ਼ੀ ਬੋਲਦੀ, ਸਿਲਕੀ। ਸਿਲਕੀ ਨਹੀਂ ਮੈਂ ਬੋਲਦੀ।
ਹੁਣ
ਆ ਸੁਣ ਮੇਰੀ ਗੱਲ, ਕਿਹਦੇ ਚੱਲਦੇ ਤੇਰੇ ਵਾਲ ਇੰਨੇ ਵੱਡੇ ਵੱਡੇ ਹੋਏ ਆ?
ਮੇਰੇ? ਮੇਰੇ ਉਹ ਆਮਲਾ ਐਂਡ ਸ਼ਿਕਾਕਾਈ ਵਾਲਾ ਸ਼ੈਂਪੂ।
ਜਿਹੜਾ ਮੈਂ ਬਣਾ ਕੇ ਲਾਉਣੀ ਆ ਤੈਨੂੰ।
ਹਾਂ।
ਹਨਾ? ਬਹੁਤ ਸੋਹਣੇ ਇਹਦੇ ਵਾਲ, ਬੜੇ ਵਧੀਆ ਵਾ। ਇੱਕਦਮ।
ਤੇ ਤੁਹਾਨੂੰ ਹੁਣ ਆਪਣੀ ਪੋਨੀ ਦਿਖਾਵਾਂ?
ਨਵਦੀਪ ਦੇ ਵੀ ਵਾਲ ਇਦਾਂ ਦੇ ਹੀ ਸੀ। ਆ ਤੇ ਹੁਣ ਜਦੋਂ ਉਹ ਆਪਣੇ ਹੱਥ 'ਚ ਕੀਤੇ, ਉਹਨੇ ਸਾਰੇ ਵਾਲ ਆਪਣੇ ਖਰਾਬ ਕੀਤੇ ਆ।
ਆ ਵੇਖੋ ਪੋਨੀ।
ਪੋਨੀ। ਸੋਹਣੇ ਵਾਲ ਆ ਤੇਰੇ, ਬੜੇ ਵਧੀਆ ਵਾਲ ਆ। ਚਲੋ ਲਾਈਏ ਤੇਲ। ਤੇਲ ਆਪਣਾ ਆ ਜਿਹੜਾ ਆਪਾਂ ਲਾਉਂਦੇ ਆ, ਇਹ ਬਹੁਤ ਸੋਹਣਾ ਤੇਲ, ਨਾ ਇਹਦੇ ਨਾਲ ਸਿੱਕਰੀ ਪੈਂਦੀ ਨਾ ਕੁਛ ਹੋਰ। ਉਹ ਤਾਂ ਉਹ ਨਵਦੀਪ ਨੂੰ ਜਦੋਂ ਮੈਂ ਤੇਲ ਲਾਇਆ ਨਾ, ਹੁਣ ਅੱਜ ਪਹਿਲਾਂ ਉਹਦਾ ਸਿਰ ਤੇਲ ਲਾ ਕੇ ਵਾਹਿਆ, ਪਹਿਲਾਂ ਇਹਨਾਂ ਸਭ ਦੇ ਕੱਟੇ ਨਹੁੰ, ਤੇਲ ਲਾਇਆ, ਸਿਰ ਵਾਹਿਆ, ਰੋਟੀ ਖਵਾਈ। ਹੁਣ ਚੱਲੀ ਮੈਂ ਇਹਦਾ ਸਿਰ ਵਾਹੁਣ, ਫਿਰ ਬਣਾਵਾਂਗੇ ਚਾਹ। ਚਲੋ ਜੀ, ਮਿਲਦੇ ਹਾਂ ਹੁਣ ਅਗਲੇ ਨੈਕਸਟ ਵਲੌਗ 'ਚ। ਚਲੋ ਜੀ, ਸਤਿ ਸ੍ਰੀ ਅਕਾਲ। ਅੱਜ ਦੀ ਇੰਨਾ ਹੀ, ਇੱਥੇ ਆਪਾਂ ਕਰਦੇ ਆਪਣਾ ਅੱਜ ਦਾ ਵਲੌਗ ਖਤਮ। ਮਿਲਦੇ ਆਪਾਂ ਇੱਕ ਨਵੇਂ ਵਲੌਗ ਨਾਲ। ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ ਤੇ ਬਾਏ ਬਾਏ। ਪਰਮਾਤਮਾ ਸਭ ਦੀ ਸਵੇਰ ਚੰਗੀ ਚੰਗੀ ਤੇ ਵਧੀਆ ਵਧੀਆ ਜਿਹੜੀ ਆ ਲਿਆਵੇ ਤੇ ਹਰ ਕੋਈ ਆਪਣੇ ਘਰ 'ਚ ਸਵਸਥ ਰਵੇ, ਤੰਦਰੁਸਤੀ ਪਰਮਾਤਮਾ ਸਭ ਨੂੰ ਦਵੇ। ਪਰਮਾਤਮਾ ਪੰਜਾਬ ਵਿੱਚ ਜਿਹੜੇ ਆਏ ਹੜ੍ਹ ਆ, ਉਹਨਾਂ ਦਾ ਵੀ ਪਰਮਾਤਮਾ ਜਿਹੜਾ ਵਾ ਛੇਤੀ ਛੇਤੀ ਉਹਨਾਂ ਨੂੰ ਠੀਕ ਕਰੇ, ਕਿਉਂਕਿ ਬਹੁਤ ਦੁੱਖ ਲੱਗਦਾ ਵਾ ਜਿਹੜੇ ਵਿਚਾਰੇ ਭੈਣ ਭਰਾ ਘਰਾਂ ਤੋਂ ਬੇਘਰ ਹੋ ਗਏ ਆ, ਇੰਨਾ ਪਾਣੀ ਆ ਗਿਆ ਵਾ। ਪਰ ਇਹਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ, ਇਹ ਕੁਦਰਤ ਵਾ ਤੇ ਕੁਦਰਤ ਨੇ ਆਪਣੇ ਜਿਹੜੇ ਰੰਗ ਵਿਖਾਉਣੇ ਹੁੰਦੇ, ਇਹਨਾਂ ਵਿੱਚ ਆਪਾਂ ਕੁਝ ਨਹੀਂ ਕਰ ਸਕਦੇ, ਕੁਦਰਤ ਦੇ ਰੰਗ ਆ। ਤੇ ਬਾਕੀ ਇਹ ਵਾ ਕਿ ਪੰਜਾਬ ਦੀ ਇਹੋ ਜਿਹੀ ਬਾਬੇ ਦੀ ਮਿਹਰ ਆ, ਬਹੁਤ ਵੱਡੇ ਤੋਂ ਵੱਡੇ ਜਿਹੜੇ ਆ ਮੁਸੀਬਤਾਂ ਪੰਜਾਬ ਤੇ ਆਈਆਂ ਵਾ ਤੇ ਹਮੇਸ਼ਾ ਪਰਮਾਤਮਾ ਨੇ ਉਹਨਾਂ ਦਾ ਸਾਥ ਦਿੱਤਾ, ਟਾਲਤਾ ਵਾ, ਕਿਉਂਕਿ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਗੁਰੂਆਂ ਪੀਰਾਂ ਦੀ ਧਰਤੀ ਤੇ ਦੁਨੀਆ ਭਰ ਦਾ ਜਿਹੜਾ ਪਰਮਾਤਮਾ ਦਾ ਨਾਂ ਲੈਂਦੇ ਲੋਕ ਆ, ਲੋਕਾਂ ਦੇ ਢਿੱਡ ਭਰਨ ਵਾਲੇ, ਉਦੋਂ ਬਹੁਤ ਦੁੱਖ ਵੀ ਲੱਗਦਾ ਵਾ ਜਦੋਂ ਜਿਹੜੇ ਕਿ ਕਿਸਾਨ ਢਿੱਡ ਭਰਨ ਵਾਲੇ ਆ, ਅੱਜ ਖੁਦ ਰੋਟੀ ਕਿਸੇ ਦੀ ਉਡੀਕਣ ਡਏ ਆ। ਪਰ ਹਰ ਇੱਕ ਕੋਈ ਖਾ ਕੇ ਸੌਣ ਡਿਆ, ਇਹੋ ਜਿਹੀ ਗੱਲ ਨਹੀਂ ਗੀ, ਪੂਰੀ ਨਹੀਂ ਤੇ ਅੱਧੀ ਤੇ ਜ਼ਰੂਰ ਹੀ ਖਾਣ ਡਿਆ ਵਾ, ਹੈਨਾ? ਤੇ ਪਰਮਾਤਮਾ ਨੇ ਹੀ ਸਹਾਇਤਾ ਕਰਨੀ ਆ, ਬੰਦਾ ਤੇ ਖਾਲੀ ਹੀਲਾ ਵਸੀਲਾ ਵਾ। ਉਹੀ ਸਾਰੇ ਆਪਣੇ ਜਗ੍ਹਾ ਜਗ੍ਹਾ ਆਪਣੇ ਬੰਦਿਆਂ ਨੂੰ ਭੇਜਦਾ ਵਾ ਸਭ ਜਗ੍ਹਾ, ਕਿਸੇ ਥੋੜ੍ਹਾ ਭੇਜ ਦਿੰਦੇ ਆ, ਕਿਤੇ ਜ਼ਿਆਦਾ ਭੇਜ ਦਿੰਦੇ ਆ। ਪਰਮਾਤਮਾ ਅੱਗੇ ਅਰਦਾਸ ਆ ਕਿ ਛੇਤੀ ਹੀ ਜਿਹੜੇ ਮੀਂਹ ਬੰਦ ਹੋ ਜਾਣ ਤੇ ਪਿੱਛੋਂ ਜਿਹੜਾ ਵੀ ਪਾਣੀ ਉਹਨਾਂ ਛੱਡਿਆ ਵਾ, ਸਾਰਾ ਪਾਣੀ ਉਤਰ ਜੇ। ਪਰ ਫਿਰ ਵੀ ਜਿਹੜਾ ਘਾਟਾ ਪੈ ਗਿਆ ਵਾ, ਉਹ ਪੂਰਾ ਨਹੀਂ ਹੋ ਸਕਦਾ, ਕਿਉਂਕਿ ਇਹ ਘਾਟੇ ਦਾ ਸਮਾਂ ਕੋਈ ਚੱਲਣ ਡਿਆ। ਪਹਿਲਾਂ ਜਿੱਦਾਂ ਲੜਾਈ ਲੱਗਣ ਡੈ ਪਈ ਸੀ ਤੇ ਹੁਣ ਜਿੱਦਾਂ ਕਿ ਹੜ੍ਹਾਂ ਦੀ ਮਾਰ, ਇਸ ਤੋਂ ਪਹਿਲਾਂ 88 'ਚ ਵੀ ਹੜ੍ਹ ਆ ਗਏ, 95 'ਚ ਵੀ ਆਏ। ਜਦੋਂ 88 'ਚ ਹੜ੍ਹ ਆਏ ਸੀ, ਉਦੋਂ ਮੈਂ ਬਹੁਤ ਛੋਟੀ ਸੀ ਤੇ ਪਰ ਮੈਨੂੰ ਇੰਨਾ ਕੁ ਚੇਤਾ, ਇਹਦੇ ਕੁ ਜਿੱਡੀ ਸੀ ਮੈਂ, ਮੈਨੂੰ ਚੇਤਾ ਵਾ ਕਿ ਮੇਰੀ ਭੂਆ ਜੀ ਦੇ ਪਿੰਡ ਵੀ ਹੜ੍ਹ ਆਏ ਸੀ ਤੇ ਉਹਨਾਂ ਨੂੰ ਪੁਲ ਤੇ ਬਿਠਾਇਆ ਸੀ, ਇੱਦਾਂ ਹੀ ਤੰਬੂ ਲਾ ਕੇ, ਤੇ ਜਾਣ ਦਾ ਕੋਈ ਜਿਹੜਾ ਰਾਹ ਨਹੀਂ ਹੈਗਾ। ਤੇ ਬਹੁਤ ਦਿਨਾਂ ਬਾਅਦ ਜਦੋਂ ਪਾਣੀ ਉਤਰਿਆ ਤੇ ਜਾ ਕੇ ਅਸੀਂ ਪਤੇ ਲਏ, ਤੇ ਉਸ ਟਾਈਮ ਉਹਨਾਂ ਨੇ ਜਿਹੜੀ ਉਹਨਾਂ ਦੀ ਪੈਲੀ ਜਿਹੜੀ ਹੜ੍ਹਾਂ ਦੇ ਵਿੱਚ ਸਾਰੀ ਖਰਾਬ ਹੋ ਗਈ ਸੀ, ਉਹ ਪੈਲੀ ਨੂੰ ਦੁਬਾਰਾ ਪੈਲੀ ਬਣਾਉਂਦਿਆਂ ਬਣਾਉਂਦਿਆਂ ਪੂਰੇ 3 ਸਾਲ ਲੱਗ ਗਏ, ਕਿਉਂਕਿ ਜਦੋਂ ਇੰਨੀ ਰੇਤਾ ਚੜ੍ਹ ਜਾਂਦੀ ਆ ਨਾ, ਤੇ ਉਹ ਰੇਤਾ ਲਾਹੁਣੀ ਬਹੁਤ ਔਖੀ ਹੋ ਜਾਂਦੀ ਆ। ਹੁਣ ਕਿਤੇ ਉਹਨਾਂ ਨੇ ਅੱਜ ਪਾਣੀ ਲਾਤੀ ਆ ਤੇ ਥੋੜ੍ਹੀ ਅੱਜ ਹੀ ਕੁਛ ਉੱਥੇ ਬੀਜ ਲੈਣਾ ਵਾ, ਹੈ ਨਾ? ਉਹ ਇੰਨੀ ਛੇਤੀ ਪੈਲੀ।
1984 ਚ ਦੰਗੇ ਹੋਏ।
ਹਾਂ, ਤੇ 88 ਚ ਆਈ ਸੀ ਬਾੜ੍ਹ।
85 ਚ ਬਾੜ੍ਹ ਆਈ। 88 ਚ?
ਹਾਂ, ਪੰਜਾਬ ਚ 88 ਚ ਆਈ।
ਕਿੰਨਾ ਹੁੰਦਾ?
88।
ਹਾਂ।
88, ਤੇ 88 ਚ ਆਈ ਸੀ ਕਿਉਂਕਿ ਸਾਨੂੰ ਚੇਤਾ ਵਾ। ਤੇ ਇਹ ਵਾ ਕਿ ਮਤਲਬ ਹੋਸ਼ ਸੀ ਸਾਨੂੰ, ਤੇ 95 ਦੇ ਵਿੱਚ ਵੀ ਆਈ ਸੀ, ਪਰ 95 ਚ ਫੇਰ ਵੀ ਥੋੜ੍ਹਾ ਬਚਾਅ ਹੋ ਗਿਆ ਸੀ, ਓਨਾ ਜ਼ਿਆਦਾ ਨਹੀਂ ਸੀ। ਬਾਕੀ ਹਾਲਾਤ ਹਮੇਸ਼ਾ ਜਿਹੜੇ ਪੰਜਾਬ ਤੇ ਇੱਦਾਂ ਦੇ ਹੀ ਜਿਹੜੇ ਕੁਦਰਤੀ ਇੱਦਾਂ ਦੇ ਬਣ ਜਾਂਦੇ ਆ, ਪਰ ਪੰਜਾਬ ਜਿਹੜਾ ਵਾ ਗੁਰੂਆਂ ਪੀਰਾਂ ਦੀ ਧਰਤੀ ਆ, ਉਹਨਾਂ ਨੂੰ ਇਹਨਾਂ ਹਾਲਾਤਾਂ ਦੇ ਨਾਲ ਨਜਿੱਠਣਾ ਵੀ ਆਉਂਦਾ ਵਾ। ਸਾਰੇ ਭੈਣ ਭਰਾ ਇੱਕ ਦੂਜੇ ਦੀ ਮਦਦ ਕਰਨ ਡਏ ਆ। ਬੇਸ਼ੱਕ ਸਰਕਾਰਾਂ ਉੱਥੋਂ ਤੱਕ ਨਹੀਂ ਪਹੁੰਚ ਸਕਦੀਆਂ, ਪਰ ਭੈਣ ਭਰਾ ਇੱਕ ਦੂਜੇ ਦੀ ਮਦਦ ਜ਼ਰੂਰ ਕਰਦੇ। ਸਾਡੇ ਪੰਜਾਬੀਆਂ ਵਿੱਚ ਇਹ ਚੀਜ਼ ਖਾਸ ਆ ਕਿ ਅਸੀਂ ਹਮੇਸ਼ਾ ਜਿੱਥੇ ਅਸੀਂ ਤੇ ਜਿਨ੍ਹਾਂ ਦਾ ਸਾਡੇ ਧਰਮ ਦੇ ਨਹੀਂ ਹੁੰਦੇ, ਅਸੀਂ ਉਹਨਾਂ ਦੀ ਮਦਦ ਕਰਨ ਪਹੁੰਚ ਜਾਂਦੇ ਆ, ਤੇ ਫਿਰ ਆਪਣੇ ਭੈਣ ਭਰਾਵਾਂ ਦੀ ਕਿਉਂ ਨਹੀਂ ਮਦਦ ਕਰਾਂਗੇ, ਹੈ ਨਾ? ਬਾਕੀ ਇਹ ਵੀ ਆ ਕਿ ਨਹੀਂ ਕਰਦੇ, ਪਰ ਇਹ ਵਾ ਕਿ ਜੋ ਹੁਣ ਇਸ ਟਾਈਮ ਉਹਨਾਂ ਤੇ ਜੋ ਬੀਤਣ ਡਿਆ, ਮਾਲ ਡੰਗਰ ਆ, ਉਹ ਜਿਹੜਾ ਹੁਣ ਉਹਨਾਂ ਨੂੰ ਘਾਟਾ ਵਿਚਾਰਿਆਂ ਨੂੰ ਪੈ ਗਿਆ, ਉਹ ਕਿੱਥੋਂ ਪੂਰਾ ਹੋਣਾ ਵਾ?
ਕਈ ਹੁੰਦੇ ਨਹੀਂ ਕਰਦੇ।
ਇਸ ਤੋਂ ਪਹਿਲਾਂ ਜਦੋਂ ਕਰੋਨਾ ਆਇਆ ਸੀ, ਉਦੋਂ ਵੀ ਬਥੇਰੀ ਪੰਜਾਬ ਤੇ ਬਿਪਤਾ ਸੀ ਤੇ ਪੰਜਾਬ ਇੱਕ ਦੂਜੇ ਦੇ ਸਭ ਤੇ ਦੁਨੀਆ ਤੇ ਹੀ, ਪਰ ਫਿਰ ਵੀ ਪੰਜਾਬੀਆਂ ਨੇ ਇੱਕ ਦੂਜੇ ਦਾ ਬਥੇਰਾ ਸਾਥ ਦਿੱਤਾ, ਕੋਈ ਭੁੱਖਾ ਨਹੀਂ ਸੁੱਤਾ, ਇਹੋ ਜਿਹੀ ਗੱਲ ਨਹੀਂ ਆ। ਪਰ ਜਿਹੜਾ ਘਾਟਾ, ਜਿਨ੍ਹਾਂ ਦੇ ਘਰੋਂ ਬੇਘਰ ਹੋ ਗਏ, ਸਮਾਨ ਸਾਰੇ ਖਰਾਬ ਹੋ ਗਏ ਆ, ਹੈ ਨਾ, ਕਈਆਂ ਨੂੰ, ਚਲੋ ਮਹਾਰਾਜ ਪਰਮਾਤਮਾ ਚੀਜ਼ਾਂ ਫਿਰ ਬਣ ਜੂਗੀਆਂ, ਜੀਆਂ ਦੀ ਤੰਦਰੁਸਤੀ ਰਵੇ, ਸਭ ਤੰਦਰੁਸਤ ਰਹਿਣ। ਇਸ ਟਾਈਮ ਤੇ ਪਰਮਾਤਮਾ ਅੱਗੇ ਇਹੋ ਅਰਦਾਸ ਆ, ਸਾਰੇ ਤੰਦਰੁਸਤ ਰਹਿਣ, ਜੀਆਂ ਨੂੰ ਕੋਈ ਨੁਕਸਾਨ ਨਾ ਹੋਵੇ, ਘਰ ਜਿਹੜੇ ਆ ਫਿਰ ਤੋਂ ਚਲੋ ਬਹਾਲ ਹੋ ਜੂਗੇ, ਕੋਈ ਗੱਲ ਨਹੀਂ, ਘਾਟੇ ਦਾ ਸਮਾਂ ਵਾ, ਕੁਦਰਤ ਅੱਗੇ ਆਪਣਾ ਕੋਈ ਜ਼ੋਰ ਨਹੀਂ ਆ। ਪਰਮਾਤਮਾ ਅੱਗੇ ਅਰਦਾਸ ਆ ਕਿ ਚੰਗੇ ਚੰਗੇ ਸੁਨੇਹੇ ਤੇ ਚੰਗੇ ਚੰਗੇ ਜਿਹੜੇ ਸਾਰਿਆਂ ਨੂੰ ਮੈਸੇਜ ਆਉਣ ਆਪਣੇ ਭੈਣ ਭਰਾਵਾਂ ਦੇ। ਸੋ ਮਿਲਦੇ ਹਾਂ ਆਪਾਂ ਇੱਕ ਨਵੇਂ ਵਲੌਗ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ ਜੀ।
ਧੰਨਵਾਦ।